ਜੀ ਦੋਸਤੋ, ਜਦੀ ਤੁਹਾਡੇ ਵੀ ਅਮਰੂਦ ਪੱਕ ਕੇ ਮੋਟੇ ਨਹੀਂ ਹੁੰਦੇ, ਕਾਣੇ ਪੈ ਜਾਂਦੇ ਆ, ਤਾਂ ਉਹਨਾਂ ਲਈ ਬਹੁਤ ਵਧੀਆ ਨੁਸਖਾ ਲੱਭਿਆ ਵਾ। ਅੱਜ ਤੁਹਾਨੂੰ ਅਸੀਂ ਕਰਕੇ ਵਿਖਾਲਾਂਗੇ ਉਹ ਨੁਸਖਾ। ਬਹੁਤ ਫਾਇਦੇਮੰਦ ਹੁੰਦਾ ਹੈ ਉਹ ਨੁਸਖਾ। ਤੁਹਾਡੇ ਅਮਰੂਦ ਬਹੁਤ ਮੋਟੇ ਮੋਟੇ ਤੇ ਵਧੀਆ ਅਮਰੂਦ ਬਣਨਗੇ, ਪੱਕਣਗੇ ਵੀ ਜਲਦੀ ਤੇ ਕੀੜੇ ਵੀ ਨਹੀਂ ਲੱਗਣਗੇ। ਕਰਨਾ ਕੀ ਆ, ਇਹ ਦੇਖੋ, ਜਦੋਂ ਅਮਰੂਦਾਂ ਦਾ ਫਲ ਪੈ ਜਾਂਦਾ ਵਾ, ਉਦੋਂ ਅਮਰੂਦਾਂ ਦੇ ਬੂਟੇ ਦੇ ਕੋਲ ਜਾ ਕੇ 1 ਕੁ ਫੁੱਟ ਹਟਵਾਂ ਕਰਕੇ ਤੇ ਟੋਇਆ ਮਾਰਨਾ ਵਾ। ਟੋਇਆ ਮਾਰ ਕੇ ਫਿਰ ਜਿਹੜੀ ਆਪਣੇ ਘਰ ਇਹ ਆਮ ਹੀ ਦੁਕਾਨਾਂ ਤੋਂ ਮਿਲ ਜਾਂਦੀ ਆ ਕਲੀ, ਜਿਹੜੀ ਆਪਾਂ ਆਮ ਦੀਵਾਰਾਂ 'ਤੇ ਮਾਰਦੇ ਆ, ਉਹ ਕਲੀ ਲਿਆਉਣੀ ਆ ਥੋੜ੍ਹੀ ਜਿਹੀ ਤੇ ਲਿਆ ਕੇ ਉਹ ਟੋਏ 'ਚ ਪਾ ਦੇਣੀ ਆ। ਹਾਂਜੀ ਦੋਸਤੋ, ਇਸ ਤਰ੍ਹਾਂ ਟੋਏ ਮਾਰ ਲੈਣੇ ਆ ਬੂਟਿਆਂ ਦੇ ਕੋਲ। ਅਮਰੂਦ ਦੇ ਬੂਟੇ ਨਾਲੋਂ 1-2 ਫੁੱਟ ਹਟਵਾਂ ਟੋਇਆ ਮਾਰ ਲੈਣਾ ਵਾ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਾਂ ਕੰਧਾਂ ਨਾਲ ਕਲੀ ਮਾਰੀ ਦੀ ਆ, ਉਹ ਕਲੀ ਦਾ ਲਿਆ ਕੇ ਪਾ ਦੇਣੀ ਆ। ਇਹ ਦੇਖੋ, ਮੇਰੇ ਘਰ ਵੀ ਦੋ ਬੂਟੇ ਲੱਗੇ ਆ ਤੇ ਮੈਂ ਦੋਵਾਂ ਬੂਟਿਆਂ ਦੇ ਕੋਲ ਆਵੇ ਟੋਏ ਮਾਰ ਲਏ ਆ। ਹੁਣ ਇਹਦੇ ਵਿੱਚ ਕਲੀ ਪਾ ਕੇ ਇਹਨੂੰ ਬੰਦ ਕਰ ਦੇਣਾ ਵਾ ਤੇ ਬਹੁਤ ਮੋਟੇ ਅਮਰੂਦ ਲੱਗਣਗੇ ਤੇ ਜਿੱਦਾਂ ਫਲ ਟੁੱਟ ਕੇ ਕੱਚੇ ਡਿੱਗੀ ਜਾਂਦੇ, ਉਹ ਵੀ ਨਹੀਂ ਡਿੱਗਣਗੇ ਤੇ ਵਧੀਆ ਮਿੱਠੇ ਅਮਰੂਦ ਹੋਣਗੇ ਬੱਚਿਆਂ ਦੇ ਖਾਣ ਵਾਲੇ। ਕਿਸੇ ਵੇਲੇ ਆਪਣੇ ਅਮਰੂਦ ਪੱਕ ਵੀ ਜਾਂਦੇ ਪਰ ਮਿੱਠੇ ਨਹੀਂ ਰਹਿੰਦੇ। ਇਹ ਬਹੁਤ ਵਧੀਆ ਨੁਸਖਾ ਵਾ। ਮੈਂ ਹਰ ਸਾਲ ਇਸ ਨੂੰ ਅਜਮਾਇਆ ਵਾ, ਤੁਸੀਂ ਵੀ ਇਸ ਨੂੰ ਅਜਮਾ ਕੇ ਵੇਖਿਓ ਤੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨੀ ਆ, ਤਾਂ ਜੋ ਜਿਨ੍ਹਾਂ ਨੂੰ ਇਹ ਨੁਸਖੇ ਦਾ ਨਹੀਂ ਸੀ ਪਤਾ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ ਤੇ ਉਹ ਵੀ ਆਪਣੇ ਘਰ ਹੀ ਬੈਠੇ, ਕੋਈ ਜ਼ਿਆਦਾ ਖਰਚਾ ਨਹੀਂ ਆ, 5-10 ਰੁਪਈਏ ਦੀ ਕਲੀ ਆਉਣੀ ਆ। ਆਹ ਵੇਖੋ ਜੀ, ਮੈਂ ਹੁਣ ਕਲੀ ਪਾਤੀ ਆ ਬੂਟੇ ਦੇ ਕੋਲ। ਤੁਸੀਂ ਆਮ ਹੀ ਵੇਖਿਆ ਹੋਣਾ, ਪੁਰਾਣੇ ਬਜ਼ੁਰਗ ਜਦੋਂ ਵੀ ਘਰਾਂ ਨੂੰ ਕਲੀ ਕਰਦੇ ਹੁੰਦੇ ਸੀ, ਜਿਹੜੀ ਬਚਦੀ ਕਲੀ ਹੁੰਦੀ ਸੀ, ਰੁੱਖਾਂ ਦੇ ਤਣੇ ਦੇ ਨਾਲ ਮਲ ਦਿੰਦੇ ਹੁੰਦੇ ਸੀ। ਉਹਦੇ ਨਾਲ ਰੁੱਖਾਂ ਨੂੰ ਕੋਈ ਕੀੜਾ ਮਕੌੜਾ ਹੋਰ ਚੀਜ਼ਾਂ ਨਹੀਂ ਲੱਗਦੀਆਂ ਤੇ ਫਲ ਵੀ ਵਧੀਆ ਲੱਗਦਾ ਸੀ। ਇਸੇ ਤਰ੍ਹਾਂ ਇਹ ਵੀ ਮੇਰਾ ਬੜੇ ਸਾਲਾਂ ਤੋਂ ਮੈਂ ਇਹ ਵਰਤਿਆ ਵਾ ਨੁਸਖਾ ਤੇ ਬਹੁਤ ਫਾਇਦੇਮੰਦ ਆ। ਤੁਸੀਂ ਵੀ ਇਸ ਨੂੰ ਅਜਮਾ ਕੇ ਵੇਖਿਓ ਤੇ ਜੇ ਤੁਹਾਨੂੰ ਵੀ ਇਸ ਨੁਸਖੇ ਦਾ ਫਾਇਦਾ ਹੋਵੇ ਤਾਂ ਆਪਣੇ ਅੱਗੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।